ਤੇਰੋ ਜਨ ਹੋਏ ਸੋਏ ਕਤ ਡੋਲੈ, ਤੀਨ ਭਵਨ ਪਰ ਛਾਜਾ, ਹਾਥ ਪਸਾਰ ਸਕੈ ਕੋ ਜਨ ਕਉ, ਬੋਲ ਸਕੈ ਨਾ ਅੰਦਾਜ਼ਾ। ਇਸ ਪੰਕਤੀ ਦੇ ਵਿੱਚ ਜਿਹੜਾ ਅੰਦਾਜ਼ਾ ਸ਼ਬਦ ਹੈ ਉਹ ਕੀ ਹੈ, ਕਿਸ ਭਾਸ਼ਾ ਦਾ ਸ਼ਬਦ ਹੈ, ਕਿਸ ਭਗਤ ਸਾਹਿਬਾਨ ਨੇ ਉਸ ਦੀ ਵਰਤੋਂ ਕੀਤੀ ਹੈ, ਆਓ ਜਾਣਦੇ ਹਾਂ ਇਸ ਵੀਡੀਓ ਦੇ ਵਿੱਚ। ਅਸੀਂ ਅਕਸਰ ਗੱਲਾਂ ਗੱਲਾਂ ਦੇ ਵਿੱਚ ਕਹਿ ਦਿੰਦੇ ਹਾਂ ਮੈਨੂੰ ਇਸ ਚੀਜ਼ ਦਾ ਪੂਰਾ ਪੂਰਾ ਅੰਦਾਜ਼ਾ ਵੀ ਏਦਾਂ ਹੋ ਕੇ ਰਹਿਣੀ ਆ, ਪਰ ਗੁਰਬਾਣੀ ਸਾਨੂੰ ਇੱਕ ਸਵਾਲ ਪੁੱਛਦੀ ਆ ਕਿ ਰੱਬ ਦਾ ਵੀ ਅੰਦਾਜ਼ਾ ਲਾਇਆ ਜਾ ਸਕਦਾ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਗੁਰਬਾਣੀ ਦਾ ਸ਼ਬਦ ਹੈ ਜੀ ਅੰਦਾਜ਼ਾ। ਅੰਦਾਜ਼ਾ ਫਾਰਸੀ ਭਾਸ਼ਾ ਦਾ ਸ਼ਬਦ ਹੈ। ਫਾਰਸੀ ਵਿੱਚ ਇਹਨੂੰ ਤਖਮੀਨਾ ਕਹਿੰਦੇ ਆ, ਜਿਸ ਦਾ ਅਰਥ ਹੈ ਜੀ ਅਨੁਮਾਨ, ਮਾਪ, ਕੋਈ ਹੱਦ, ਕਲਪਨਾ ਜਾਂ ਫਿਰ ਅੰਦਾਜ਼, ਜਾਂ ਕਹਿ ਸਕਦੇ ਆ ਕੋਈ ਇਹੋ ਜਿਹੀ ਚੀਜ਼ ਜਿਸ ਦੇ ਨਾਲ ਅਸੀਂ ਕੋਈ ਚੀਜ਼ ਨੂੰ ਨਾਪ ਸਕਦੇ ਆ, ਤੋਲ ਸਕਦੇ ਆ ਜਾਂ ਸੋਚ ਵਿੱਚ ਬੰਨਣ ਦੀ ਕੋਸ਼ਿਸ਼ ਕਰਦੇ ਆ, ਉਹਨੂੰ ਅਸੀਂ ਅੰਦਾਜ਼ਾ ਕਹਿ ਦਿੰਦੇ ਆ। ਇਹ ਫਾਰਸੀ ਭਾਸ਼ਾ ਦੇ ਸ਼ਬਦ ਅੰਦਾਜ਼ ਦਾ ਹੀ ਇੱਕ ਰੂਪ ਆ। ਗੁਰਬਾਣੀ ਵਿੱਚ ਅੰਦਾਜ਼ ਸ਼ਬਦ ਮਨੁੱਖੀ ਹੱਦਾਂ ਨੂੰ ਦਿਖਾਉਣ ਲਈ ਵਰਤਿਆ ਗਿਆ ਹੈ। ਤੁਸੀਂ ਦੇਖ ਰਹੇ ਹੋ ਜੀ ਸ਼ਬਦ ਰੋਜ਼ਾਨਾ ਗਿਆਨ ਖਜ਼ਾਨਾ ਚੈਨਲ। ਇੱਥੇ ਅਸੀਂ ਹਰ ਰੋਜ਼ ਗੁਰਬਾਣੀ ਦਾ ਇੱਕ ਸ਼ਬਦ ਚੁਣਦੇ ਆ। ਉਹ ਸ਼ਬਦ ਕੀ ਹੈ, ਕਿਸ ਭਾਸ਼ਾ ਦਾ ਸ਼ਬਦ ਹੈ, ਉਹ ਸ਼ਬਦ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕਿਸ ਅੰਗ ਤੇ ਸੁਸ਼ੋਭਿਤ ਹੈ, ਕਿਸ ਰਾਗ ਦੇ ਵਿੱਚ ਦਰਜ ਹੈ, ਕਿਸ ਗੁਰੂ ਸਾਹਿਬਾਨ, ਭਗਤ ਸਾਹਿਬਾਨ, ਭੱਟ ਸਾਹਿਬਾਨ ਨੇ ਉਸ ਸ਼ਬਦ ਦੀ ਵਰਤੋਂ ਕੀਤੀ ਹੈ ਤੇ ਉਹ ਸ਼ਬਦ ਜਿਸ ਪੂਰੀ ਪੰਕਤੀ ਦੇ ਵਿੱਚ ਆਉਂਦਾ ਹੈ ਉਸ ਪੂਰੀ ਪੰਕਤੀ ਦੀ ਵਿਆਖਿਆ ਜਾਣਦੇ ਆ। ਅੱਜ ਦਾ ਸ਼ਬਦ ਅੰਦਾਜ਼ਾ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ 856 ਅੰਗ ਤੇ ਬਿਲਾਵਲ ਰਾਗ ਦੇ ਵਿੱਚ ਭਗਤ ਕਬੀਰ ਸਾਹਿਬ ਜੀ ਵੱਲੋਂ ਦਰਜ ਹੈ। ਭਗਤ ਕਬੀਰ ਸਾਹਿਬ ਜੀ ਇੱਥੇ ਫਰਮਾਉਂਦੇ ਆ, ਤੇਰੋ ਜਨ ਹੋਏ ਸੋਏ ਕਤ ਡੋਲੈ, ਤੀਨ ਭਵਨ ਪਰ ਛਾਜਾ, ਹਾਥ ਪਸਾਰ ਸਕੈ ਕੋ ਜਨ ਕਉ, ਬੋਲ ਸਕੈ ਨਾ ਅੰਦਾਜ਼ਾ। ਆਓ ਹੁਣ ਇਸ ਪੂਰੀ ਪੰਕਤੀ ਦੇ ਸ਼ਬਦਾਰਥ ਜਾਣਦੇ ਆ। ਤੇਰੋ ਜਨ ਹੋਏ ਸੋਏ ਕਤ ਡੋਲੈ, ਤੀਨ ਭਵਨ ਪਰ ਛਾਜਾ। ਜੋ ਤੇਰਾ ਸੇਵਕ ਬਣ ਜਾਂਦਾ ਹੈ ਉਹ ਕਦੇ ਡੋਲਦਾ ਹੀ ਨਹੀਂ, ਕਿਉਂਕਿ ਤੂੰ ਤਿੰਨਾਂ ਲੋਕਾਂ ਉੱਤੇ ਆਪਣੀ ਛਾਂ ਪਸਾਰੀ ਹੋਈ ਹੈ। ਹਾਥ ਪਸਾਰ ਸਕੈ ਕੋ ਜਨ ਕਉ, ਬੋਲ ਸਕੈ ਨਾ ਅੰਦਾਜ਼ਾ। ਕੌਣ ਹੈ ਜੋ ਤੇਰੇ ਸੇਵਕ ਉੱਤੇ ਹੱਥ ਚੱਕ ਸਕੇ ਤੇ ਤੇਰੀ ਵਡਿਆਈ ਦਾ ਕੋਈ ਅੰਦਾਜ਼ਾ ਹੀ ਲਗਾ ਸਕਦਾ? ਸਾਡੀ ਮੈਂਟੈਲਿਟੀ ਇਹੀ ਹੁੰਦੀ ਹੈ, ਅਸੀਂ ਹਰ ਚੀਜ਼ ਨੂੰ ਅੰਦਾਜ਼ੇ ਨਾਲ ਸਮਝਣਾ ਚਾਹੁੰਦੇ ਹਾਂ। ਜਿਵੇਂ ਰੱਬ ਕਿੱਡਾ ਕੁ ਵੱਡਾ ਹੈ, ਉਹ ਮੇਰੀ ਕਿੰਨੀ ਕੁ ਮਦਦ ਕਰੇਗਾ, ਮੇਰਾ ਜਿਹੜਾ ਦੁੱਖ ਚੱਲਦਾ ਪਿਆ ਉਹ ਕਦੋਂ ਖਤਮ ਹੋਵੇਗਾ, ਮੈਂ ਜੋ ਦਿਮਾਗ ਵਿੱਚ ਸੋਚੀ ਬੈਠਾ ਉਹ ਮੈਨੂੰ ਮਿਲੇਗਾ ਵੀ ਜਾਂ ਨਹੀਂ। ਪਰ ਭਗਤ ਕਬੀਰ ਸਾਹਿਬ ਜੀ ਇੱਥੇ ਸਾਫ਼-ਸਾਫ਼ ਦੱਸਦੇ ਆ ਕਿ ਰੱਬ ਦਾ ਕੋਈ ਅੰਦਾਜ਼ਾ ਨਹੀਂ ਲਗਾਇਆ ਜਾ ਸਕਦਾ। ਜਦੋਂ ਮਨੁੱਖ ਮੇਰੀ ਸੋਚ ਤੋਂ ਨਿਕਲ ਕੇ ਤੇਰੀ ਰਜ਼ਾ ਦੇ ਵਿੱਚ ਆ ਜਾਂਦਾ ਤਾਂ ਫਿਰ ਕੋਈ ਦੁਨਿਆਵੀ ਤਾਕਤ ਉਹਨੂੰ ਹਿਲਾ ਹੀ ਨਹੀਂ ਸਕਦੀ। ਤੀਨ ਭਵਨ ਪਰ ਛਾਜਾ, ਇਹ ਸ਼ਬਦ ਇਹ ਦੱਸਦਾ ਹੈ ਕਿ ਇਹ ਸਿਰਫ ਕਾਇਨਾਤ ਨਹੀਂ, ਇਹ ਦੱਸਦਾ ਹੈ ਕਿ ਰੱਬ ਦੀ ਮੌਜੂਦਗੀ ਹਰ ਥਾਂ ਹੈ, ਦਿਖਣ ਵਾਲੀ ਵੀ ਤੇ ਨਾ ਦਿਖਣ ਵਾਲੀ ਵੀ। ਕੋਈ ਵੀ ਹਾਲਾਤ, ਕੋਈ ਵੀ ਮਨੁੱਖ ਰੱਬ ਦੇ ਸੇਵਕ ਤੇ ਹੱਥ ਨਹੀਂ ਚੱਕ ਸਕਦੇ, ਕਿਉਂਕਿ ਜਿੱਥੇ ਅੰਦਾਜ਼ਾ ਮੁੱਕਦਾ ਹੈ, ਉੱਥੇ ਫਿਰ ਵਿਸ਼ਵਾਸ ਦੀ ਸ਼ੁਰੂਆਤ ਹੁੰਦੀ ਹੈ। ਅੰਦਾਜ਼ਾ ਮਨੁੱਖ ਦਾ ਇੱਕ ਬਹੁਤ ਹੀ ਵੱਡਾ ਹਥਿਆਰ ਹੈ, ਪਰ ਰੱਬ ਨੂੰ ਸਮਝਣ ਲਈ ਇਸ ਹਥਿਆਰ ਦੀ ਲੋੜ ਨਹੀਂ, ਅਰਦਾਸ ਦੀ ਲੋੜ ਹੈ। ਇਹ ਸੀ ਜੀ ਅੱਜ ਦਾ ਸ਼ਬਦ ਅੰਦਾਜ਼ਾ। ਇਸ ਤਰ੍ਹਾਂ ਦੇ ਹੋਰ ਗੁਰਬਾਣੀ ਦੇ ਸ਼ਬਦਾਂ ਦੇ ਅਰਥ ਸਮਝਣ ਲਈ ਦੇਖਦੇ ਰਹੋ ਜੀ ਸ਼ਬਦ ਰੋਜ਼ਾਨਾ ਗਿਆਨ ਖਜ਼ਾਨਾ ਚੈਨਲ। ਮਿਲਦੇ ਹਾਂ ਜੀ ਕੱਲ੍ਹ ਨੂੰ ਨਵੇਂ ਸ਼ਬਦ ਦੇ ਨਾਲ। ਉਦੋਂ ਤੱਕ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।